ਸਾਰਿਆਂ ਨੂੰ ਪਤਾ ਨਹੀਂ ਹੋਣਾ, ਮੈਨੂੰ ਲੱਗਦਾ ਬਹੁਤ ਸਾਰੇ ਸਟੂਡੈਂਟ ਨੂੰ ਵੀ ਪਤਾ ਨਹੀਂ ਹੋਣਾ ਕਿ MR city ਦਾ ਮਤਲਬ ਕੀ ਹੈ ਅੱਜ।
ਉਹਦੇ 'ਚ ਅਸੀਂ ਆਪਣੇ ਫਾਦਰ ਦੇ ਨਾਂ ਤੋਂ ਸਕੂਲ CITI ਲਿਖਦੇ ਨੇ।
ਓਕੇ।
ਤੇ ਇਹ ਇਸ ਕਰਕੇ ਉਦੋਂ ਵੀ ਸਿਟੀ ਦਾ।
ਸਿਟੀ।
ਪੇਰੈਂਟਸ ਲਈ ਮੈਂ ਕਹਿੰਦਾ ਕਿ ਬੱਚਿਆਂ ਵਾਸਤੇ ਇੱਕ ਤਾਂ ਟਾਈਮ ਸਪੈਂਡ ਕਰਨਾ ਚਾਹੀਦਾ, ਸੈਕੰਡ ਬੱਚੇ ਦੀ ਘਰ ਜਾ ਕੇ ਉਹਦੇ ਲਈ ਪਰਵਰਿਸ਼, ਉਹਨੂੰ ਸੰਸਕਾਰ, ਉਹਨੂੰ ਜਿਹੜੇ ਪੁਰਾਣੀਆਂ ਆਪਣੇ ਜਿਹੜੇ ਸੰਸਕਾਰ ਹੈਗੇ ਨੇ, ਪੁਰਾਣੇ ਵਿਰਸੇ ਨਾਲ ਜ਼ਰੂਰ ਜੋੜਨਾ ਚਾਹੀਦਾ। ਸਾਰਾ ਕੁਝ ਸਰ ਸਟਾਫ ਦੇ ਸਿਰ ਤੇ ਸੀ, ਅਸੀਂ ਤਾਂ ਇੱਕ
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਤੁਸੀਂ ਪੰਜਾਬੀ 365 ਦੇਖ ਰਹੇ ਆ। ਕੋਸ਼ਿਸ਼ ਕਰੀਦੀ ਹੈ ਤੁਹਾਡੇ ਤੱਕ ਹਰ ਉਹ ਸ਼ਖਸੀਅਤ ਦੀ ਮੁਲਾਕਾਤ, ਉਹਨਾਂ ਦੇ ਵਿਚਾਰ, ਉਹਨਾਂ ਦੀ ਸੋਚ ਤੁਹਾਡੇ ਤੱਕ ਪਹੁੰਚਾਈ ਜਾਵੇ। ਕੀ ਪਤਾ ਇਹ ਸਾਰੀਆਂ ਵਿਚਾਰਾਂ ਸੁਣ ਕੇ ਤੁਹਾਡਾ ਵੀ ਮਨ ਉਸ ਤਰ੍ਹਾਂ ਦੀਆਂ ਸੋਚਾਂ, ਉਸ ਤਰ੍ਹਾਂ ਦੀਆਂ ਵਿਚਾਰਾਂ ਅਪਣਾਉਣ ਨੂੰ ਦਿਲ ਕਰੇ। ਅੱਜ ਤੁਹਾਡੀ ਮੈਂ ਮੁਲਾਕਾਤ ਕਰਾ ਰਿਹਾ ਹਾਂ ਸ਼੍ਰੀ ਰਾਮ ਜੀ ਦਾਸ ਭੁੰਬਲਾ ਜੀ ਦੇ ਨਾਲ, MR group ਦੇ ਚੇਅਰਮੈਨ। 25 ਸਾਲ ਹੋ ਗਏ MR city school ਦੀ, ਕਿਉਂਕਿ 25 ਸਾਲ ਦਾ। ਸਰ, ਬਹੁਤ ਬਹੁਤ ਸਵਾਗਤ ਹੈ ਪੰਜਾਬੀ 365 ਤੇ।
Thank you sir.
MR city school, ਅੱਜ ਤੋਂ 25 ਸਾਲ ਪਹਿਲਾਂ ਇਸ ਸਕੂਲ ਦਾ ਮੈਨੂੰ ਲੱਗਦਾ ਨਹੀਂ ਕਿ ਸਾਰਿਆਂ ਨੂੰ ਨਾਂ ਪੂਰਾ ਪਤਾ ਹੋਵੇਗਾ। MR city ਦਾ ਕੀ ਮਤਲਬ?
ਸਿਟੀ ਮੇਰੇ ਫਾਦਰ ਸਾਹਿਬ ਦੇ ਨਾਂ ਤੋਂ ਸੀਗਾ, ਮਨਸਾ ਰਾਮ। ਸਿਟੀ ਮੀਨ ਸ਼ਹਿਰ ਦਾ। ਉਹਦੇ 'ਚ ਅਸੀਂ ਆਪਣੇ ਫਾਦਰ ਦੇ ਨਾਂ ਤੋਂ ਸਕੂਲ ਓਪਨ।
ਮੈਂ ਸਪੈਲਿੰਗ 'ਚ ਵੀ ਦੇਖਿਆ ਕਿ ਐਸ
ਲੈਂਗੁਏਜ ਦੇ ਵਿੱਚ ਸਿਟੀ ਨੂੰ ਨਾ CITI ਲਿਖਦੇ ਨੇ।
ਓਕੇ।
ਤੇ ਇਹ ਇਸ ਕਰਕੇ ਉਦੋਂ ਵੀ ਸਿਟੀ ਦਾ।
ਸਿਟੀ। ਤੇ ਬਹੁਤ ਸਾਰਿਆਂ ਨੂੰ ਪਤਾ ਨਹੀਂ ਹੋਣਾ, ਮੈਨੂੰ ਲੱਗਦਾ ਬਹੁਤ ਸਾਰੇ ਸਟੂਡੈਂਟ ਨੂੰ ਵੀ ਪਤਾ ਨਹੀਂ ਹੋਣਾ ਕਿ MR city ਦਾ ਮਤਲਬ ਕੀ ਹੈ। ਅੱਜ ਇਹ ਜਾਣ ਕੇ ਤੁਹਾਨੂੰ ਖੁਸ਼ੀ ਵੀ ਹੋਊਗੀ ਕਿ ਚੇਅਰਮੈਨ ਸਰ ਨੇ ਆਪਣੇ ਫਾਦਰ ਸਾਹਿਬ ਦੇ ਨਾਮ ਤੇ ਇਹ ਸਕੂਲ। ਕੀ ਜ਼ਰੂਰਤ ਪਈ, ਕੀ ਸੋਚ ਸੀ 25 ਸਾਲ ਪਹਿਲਾਂ ਕਿ ਜਦੋਂ ਇਸ ਸਕੂਲ ਨੂੰ ਤੁਸੀਂ ਬਣਾਉਣ ਬਾਰੇ ਸੋਚਿਆ?
ਸ਼ਾਮ ਜੀ, ਗੱਲ ਇਸ ਤਰ੍ਹਾਂ ਸੀਗੀ, ਜਦੋਂ ਅਸੀਂ ਪ੍ਰਾਇਮਰੀ ਤੇ ਮੈਂ ਆਪਣੇ ਪਿੰਡ 'ਚ ਪੜ੍ਹਿਆ, ਮਿਡਲ 'ਚ ਅਸੀਂ ਮਾਲਿਆਲ ਸਕੂਲ ਜਾਂਦੇ ਸੀ ਔਰ 3 ਤੋਂ 4 ਕਿਲੋਮੀਟਰ ਪੈਦਲ ਜਾਂਦੇ ਸੀ, ਪੈਦਲ ਆਉਂਦੇ ਸੀ ਮਾਲਿਆਲ ਸਕੂਲ ਸੀ। ਆਫਟਰ that ਮਾਲਿਆਲ ਸਕੂਲ ਉਦੋਂ ਗਿਆਨੀ ਜੈਲ ਸਿੰਘ ਜੀ ਆਏ ਸੀਗੇ, CM Punjab ਸੀਗੇ ਉਦੋਂ।
ਓਕੇ।
ਉਹਨੂੰ 10th class ਤੱਕ ਕਰਕੇ ਗਏ ਸੀ। ਅਸੀਂ ਜਿਹੜੀ 10th ਦੀ ਐਜੂਕੇਸ਼ਨ ਹੈ ਮਾਲਿਆਲ ਸਕੂਲ ਤੋਂ ਕੀਤੀ ਹੈ। ਜਦੋਂ ਹਾਇਰ ਸੈਕੰਡਰੀ ਦੇ ਵਿੱਚ ਅਸੀਂ DAV school ਜਿਹੜਾ ਹੈਗਾ ਤੇ ਇੱਥੇ ਪੜ੍ਹਦੇ ਸੀ। ਮੈਂ ਬੱਚਿਆਂ ਨੂੰ ਵੀ ਦੱਸਦਾ ਹੁੰਦਾ, 15 ਕਿਲੋਮੀਟਰ ਡੇਲੀ ਸਾਈਕਲ ਤੇ ਆਉਂਦੇ ਸੀ, 15 ਕਿਲੋਮੀਟਰ ਡੇਲੀ ਵਾਪਸ ਜਾਂਦੇ ਸੀ। ਸਾਨੂੰ ਪਹਿਨਣ ਵਾਸਤੇ ਪੈਂਟ ਦੀ ਬਜਾਏ ਨਾ ਉਦੋਂ ਫੱਟੇਦਾਰ ਪਜਾਮਾ ਜ਼ਿਆਦਾਤਰ ਹੁੰਦਾ ਸੀ ਜਾਂ ਸਕੂਲ ਵਿੱਚ ਖਾਕੀ ਵਰਦੀ ਲੱਗੀ ਹੁੰਦੀ ਸੀ, ਉਸ ਤਰ੍ਹਾਂ ਦਾ ਪਹਿਨਦੇ ਸੀ।
ਹੁੰਦਾ ਸੀ।
ਆਫਟਰ that ਅਸੀਂ ਜਿਹੜੀ ਗ੍ਰੈਜੂਏਸ਼ਨ ਹੈ ਉਹ ਖਾਲਸਾ ਕਾਲਜ ਗੜ੍ਹਸ਼ੰਕਰ ਤੋਂ ਕੀਤੀ।
ਠੀਕ ਹੈ।
ਉੱਥੇ ਵੀ ਅਸੀਂ 5-6 ਕਿਲੋਮੀਟਰ ਡੇਲੀ ਆਪਣੇ ਸਾਈਕਲ ਤੇ ਜਾਂਦੇ ਸੀ, ਫਿਰ ਅੱਗੇ ਬੱਸ ਪਕੜਦੇ ਸੀ, ਵਾਪਸ ਆਉਂਦੇ ਸੀ।
ਇਹ ਆਫਟਰ ਗ੍ਰੈਜੂਏਸ਼ਨ ਮੈਂ ਆਪਣੇ ਜਿਹੜੇ ਫੈਮਿਲੀ ਬਿਜ਼ਨਸ ਦੇ ਵਿੱਚ ਚਲੇ ਗਿਆ। ਜਦੋਂ ਉੱਥੇ ਚਲੇ ਗਿਆ ਤਾਂ ਮੈਨੂੰ ਫੀਲ ਹੋਣਾ ਕਿ ਯਾਰ, ਸਾਨੂੰ ਨਾ ਉਸ ਟਾਈਮ ਅਵੇਅਰਨੈਸ ਘੱਟ ਸੀ ਐਜੂਕੇਸ਼ਨ ਦੇ ਪ੍ਰਤੀ ਨਾ, ਅਵੇਅਰਨੈਸ ਘੱਟ ਸੀ ਤੇ ਬੜਾ ਫੀਲ ਹੁੰਦਾ ਸੀ।
ਠੀਕ ਹੈ।
ਜਦੋਂ ਅਸੀਂ ਉਸ ਕੰਮ ਦੇ ਵਿੱਚ ਗਏ ਤੇ ਸਾਡਾ ਵਾਹ ਲੇਬਰਸ ਦੇ ਨਾਲ ਜਾਂ ਹੋਰ ਟਰਾਂਸਪੋਰਟਰ ਦੇ ਨਾਲ ਪੈਂਦਾ ਸੀ, ਅਫੀਸਰ ਲਾਈਨ ਨਾਲ ਵੀ ਪੈਂਦਾ ਸੀ। ਉਦੋਂ ਮਨ ਜ਼ਰੂਰ ਆਉਂਦਾ ਕਿ ਅਸੀਂ ਵੀ ਲਾਈਫ ਵਿੱਚ ਕੁਝ ਬਣ ਸਕਦੇ ਸੀਗੇ। ਸਾਨੂੰ ਉਦੋਂ ਐਜੂਕੇਸ਼ਨ ਦੀ ਘਾਟ ਕਾਰਨ ਜਾਂ ਅਵੇਅਰਨੈਸ ਦੀ ਕਾਰਨ ਤੇ ਇਸ ਕਰਕੇ ਅਸੀਂ ਉਸ ਮੁਕਾਮ 'ਚ ਨਹੀਂ ਪਹੁੰਚ ਸਕੇ। ਤੇ ਉਹ ਤੋਂ ਬਾਅਦ ਮੇਰੇ ਮਨ ਨੇ ਇੱਛਾ ਸੀਗੀ ਕਿ ਜਦੋਂ ਵੀ ਮੈਂ ਕਿਤੇ ਪਰਮਾਤਮਾ ਨੇ ਟਾਈਮ ਦਿੱਤਾ, ਮੈਂ ਇੱਕ ਸਕੂਲ ਜ਼ਰੂਰ ਇਸ ਏਰੀਏ 'ਚ ਬਣਾਵਾਂਗਾ ਤਾਂ ਕਿ ਜਿਹੜੀ ਐਜੂਕੇਸ਼ਨ ਸਿਸਟਮ ਹੈ, ਇਹਨੂੰ ਔਰ ਇੰਪਰੂਵ ਕਰ ਸਕਾਂ ਕਰਨਾ ਪੜੇਗਾ। ਮੈਂ ਉਦੋਂ ਪ੍ਰਿੰਸੀਪਲ ਪੀਸੀ ਸ਼ਰਮਾ ਹੁੰਦੇ ਸੀ, ਉਹ ਪਹਿਲਾਂ ਬੀਏਵੀ ਸਕੂਲ ਇੱਥੇ ਕਾਠਗੜ੍ਹ ਦੇ ਸੀਗੇ। ਰਿਟਾਇਰਮੈਂਟ ਤੋਂ ਬਾਅਦ ਉਹ ਇੱਥੇ ਮੇਰੇ ਕੋਲ ਆਏ ਤੇ ਉਹਨਾਂ ਨੇ ਵੀ ਕਿਹਾ ਕਿ ਨਹੀਂ, ਤੁਸੀਂ ਇਹਨੂੰ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਨਾਲ ਅਟੈਚਮੈਂਟ ਕਰੋ।
ਠੀਕ ਹੈ।
ਮੈਂ ਉਹਨਾਂ ਨੂੰ ਕਿਹਾ, ਸੌਰੀ ਸਰ, ਮੈਂ ਉਹਦੇ 'ਚ ਨਹੀਂ ਕਰਾਂਗਾ। ਮੇਰਾ ਮਿਸ਼ਨ ਜਿਹੜਾ ਹੋਰ ਹੈ, ਪੈਸਾ ਕਮਾਉਣਾ ਨਹੀਂ ਇਹਦੇ 'ਚੋਂ। ਮੇਰਾ ਮਿਸ਼ਨ ਹੈ ਕਿ ਇਸ ਏਰੀਏ ਦੀ ਐਜੂਕੇਸ਼ਨ ਜਿਹੜਾ ਸਿਸਟਮ ਹੈ, ਉਹਨੂੰ ਡਿਵੈਲਪ ਕਰਨ ਦਾ। ਆਫਟਰ that ਉਦੋਂ ਤੋਤਾ ਸਿੰਘ ਐਜੂਕੇਸ਼ਨ ਮਿਨਿਸਟਰ ਸੀਗਾ ਐਟ that time, ਤੇ ਜਦੋਂ ਅਸੀਂ ਉਦਘਾਟਨ ਕੀਤਾ, ਕੈਪਟਨ ਕਮਲਜੀਤ ਸਿੰਘ ਸੀਗੇ ਫਾਈਨਾਂਸ ਮਿਨਿਸਟਰ। ਉਹਨਾਂ ਨੇ ਇੱਥੇ ਮਹਾਰਾਜ ਗਊਆਂ ਵਾਲੇ ਤੇ ਮਹਾਰਾਜ ਆਚਾਰੀਆ ਜੀ ਨੇ ਇੱਥੇ ਪਾਠ ਦਾ ਭੋਗ ਪਾ ਕੇ ਸਕੂਲ ਸਟਾਰਟ ਕੀਤਾ ਸੀਗਾ। ਉਹ ਤੋਂ ਬਾਅਦ ਜਦੋਂ ਐਨਓਸੀ ਦੀ ਬੜੀ ਪ੍ਰੋਬਲਮ ਸੀ ਉਸ ਐਟ that time, ਤੇ ਐਨਓਸੀ ਲੈ ਕੇ ਫਿਰ ਅਸੀਂ ਸਾਰੇ ਲੋਕੀ ਕਹਿੰਦੇ ਸੀ ਕਿ ਇਹ ਸਕੂਲ ਸੀਬੀਐਸਈ ਐਫੀਲੀਏਟਡ ਨਹੀਂ ਹੋ ਸਕਦਾ। ਮੈਂ ਇਸ ਮੁਕਾਮ ਨੂੰ ਪਹੁੰਚਣ ਵਾਸਤੇ ਕਾਫੀ ਹਾਰਡ ਵਰਕਿੰਗ ਕੀਤੀ ਔਰ 2001 ਦੇ ਵਿੱਚ ਅਸੀਂ ਸਕੂਲ ਨੂੰ ਸੀਬੀਐਸਈ ਤੇ ਪੈਟਰਨ ਤੇ ਲੈ ਕੇ ਆਏ।
ਤੁਹਾਨੂੰ ਉਹ ਡੇਟ ਯਾਦ ਹੈ ਜਦੋਂ ਸਕੂਲ ਦਾ ਨੀਂਹ ਪੱਥਰ ਰੱਖਿਆ?
ਜੀ।
ਜਾਂ ਤੁਸੀਂ ਕਹਿੰਦੇ ਇੱਥੇ ਆਚਾਰੀਆ ਜੀ ਆਏ ਸੀਗੇ?
ਹਾਂ, 6/12/1988, 1998 ਉਦੋਂ ਦਾ ਸੀਗਾ।
ਡੇਟ
ਉਹਨਾਂ ਅਖੰਡ ਪਾਠ ਕੀਤਾ ਸੀ, ਉਹ ਮੈਨੂੰ ਸਾਰਾ ਯਾਦ ਹੈ ਸਰ।
ਜਦੋਂ ਅਸੀਂ ਪਿਛਲੀਆਂ ਯਾਦਾਂ ਤਾਜ਼ੀਆਂ ਹੁੰਦੀਆਂ ਨਾ ਕਿ ਤੁਸੀਂ ਕਿਹਾ ਸੀਗੇ ਸਾਨੂੰ ਕਿੱਦਾਂ ਤੁਰ ਕੇ ਜਾਣਾ ਪੈਂਦਾ ਸੀਗਾ, ਅੱਜ ਬੱਚੇ ਸਕੂਲ ਬੱਸ ਦੇ ਵਿੱਚ ਆਉਂਦੇ ਆ। ਕਦੇ ਮੌਕਾ ਮਿਲਿਆ ਆਪਣੇ ਸਟੂਡੈਂਟਾਂ ਨੂੰ ਦੱਸਣ ਦਾ ਆਪਣੇ ਵਿਚਾਰ ਮਨ ਦੇ?
ਠੀਕ ਹੈ ਸਰ, ਮੈਂ ਜਿਹੜਾ ਵੀ ਪਾਸ ਆਊਟ, ਮੈਂ ਸਾਰੇ ਕਲਾਸਿਸ ਜਦੋਂ ਵੀ ਜਾਂਦਾ, ਮੈਂ ਸਿਰਫ ਬੱਚਿਆਂ ਨੂੰ ਇਹੀ ਗਾਈਡ ਕਰਦਾ ਕਿ ਸਾਡਾ ਟਾਈਮ ਉਸ ਟਾਈਮ ਸੀਗਾ, ਅਸੀਂ ਪੈਦਲ ਆਉਂਦੇ ਸੀ, ਸਾਈਕਲ 'ਤੇ 15 ਕਿਲੋਮੀਟਰ ਆਉਂਦੇ ਸੀ, 15 ਜਾਂਦੇ ਵੀ। ਤੁਸੀਂ ਜਿਹੜਾ ਵਾਹੀਕਲ ਚਲਾਉਂਦੇ ਹੋ ਜਾਂ ਪੇਰੈਂਟਸ ਤੋਂ ਮੋਟਰਸਾਈਕਲ ਯੂਜ਼ ਕਰਦੇ ਹੋ, ਇਹਦਾ 3 ਤੋਂ 4 ਹਜ਼ਾਰ ਰੁਪਏ ਦਾ ਤੁਸੀਂ ਪੈਟਰੋਲ ਯੂਜ਼ ਕਰਦੇ ਹੋ। ਇਸ ਚੀਜ਼ ਨੂੰ ਛੱਡ ਕੇ ਤੁਹਾਡੀ ਹੈਲਥ ਵੀ ਠੀਕ ਰਹੇਗੀ। ਕੋਈ ਇਸ ਤਰ੍ਹਾਂ ਦੀ ਨਹੀਂ ਕਰਨਾ ਚਾਹੁੰਦਾ। ਅਸੀਂ ਜਿਹੜਾ ਵੀ ਮੇਰੇ ਕੋਲ ਕੋਈ ਪਰਸਨ ਆ ਗਿਆ, ਮੈਂ ਉਹਦੀ ਹੈਲਪ ਜ਼ਰੂਰ ਕਰਦਾ।
ਜਿਸ ਤਰ੍ਹਾਂ ਤੁਸੀਂ ਦੇਖਿਆ ਹੋਣਾ ਕਿ ਪ੍ਰਾਈਵੇਟ ਹਸਪੀਟਲ ਜਦੋਂ ਮਰੀਜ਼ ਦਾਖਲ ਹੁੰਦਾ ਆ, ਮੋਹਰੇ ਰਿਸੈਪਸ਼ਨ 'ਤੇ ਜਦ ਕਹਿਣ ਲੱਗ ਪੈਂਦੇ ਵੀ ਲਿਆਓ ਪੈਸੇ ਜਮ੍ਹਾਂ ਕਰੋ, ਪ੍ਰਾਈਵੇਟ ਨਾ, ਸਾਡਾ ਵੀ ਪ੍ਰਾਈਵੇਟ ਅਦਾਰਾ।
ਜੀ।
ਤੁਸੀਂ ਕਿਹਾ ਕਿ ਆਪਾਂ ਫੀਸ ਲਈ ਕਿਸੇ ਨੂੰ ਵੀ ਕਰਦੇ ਨਹੀਂ ਨਾ।
ਜ਼ਿਆਦਾ ਕੰਪੇਅਰ।
ਕੀ ਲੱਗਦਾ ਕਿ ਬਹੁਤ ਸਾਰੇ ਸਟੂਡੈਂਟ ਦੇ ਪਾਉਂਦੇ ਫੀਸ?
ਨਹੀਂ, 15 ਤੋਂ 20% ਜਿਹੜੀ ਫੀਸ ਹੈ ਸਾਡੀ ਉਹ ਰਹਿ ਜਾਂਦੀ। ਮੈਂ ਕਦੇ ਵੀ ਉਸ ਬੱਚੇ ਨੂੰ ਡ੍ਰੌਪ ਨਹੀਂ ਕਰਦਾ ਕਦੇ ਵੀ ਲਾਈਫ ਇਸ ਬੱਚੇ ਦੀ ਐਜੂਕੇਸ਼ਨ ਦੇ ਵਿੱਚ। ਸਾਡਾ ਫਿਰ ਸੋਸਾਇਟੀ ਇਹਦਾ ਸਾਡਾ ਤਾਂ ਬਿਜ਼ਨਸ ਨਹੀਂ। 15 ਤੋਂ 20% ਜਿਹੜੀ ਫੀਸ ਹੈ ਸਾਡੀ ਉਹ ਰਹਿ ਜਾਂਦੀ। ਮੈਂ ਕਦੇ ਵੀ ਉਸ ਬੱਚੇ ਨੂੰ ਡ੍ਰੌਪ ਨਹੀਂ ਕਰਦਾ ਕਦੇ ਵੀ ਲਾਈਫ ਇਸ ਬੱਚੇ ਦੀ ਐਜੂਕੇਸ਼ਨ ਦੇ ਵਿੱਚ। ਸਾਡਾ ਫਿਰ ਸੋਸਾਇਟੀ ਇਹਦਾ ਸਾਡਾ ਤਾਂ ਬਿਜ਼ਨਸ ਨਹੀਂ ਹੈ ਨਾ, ਅਸੀਂ ਤਾਂ ਐਜੂਕੇਸ਼ਨ ਦੇਣੀ, ਸਾਡਾ ਮਕਸਦ ਹੀ ਐਜੂਕੇਸ਼ਨ ਦੇਣਾ।
ਕੀ ਲੱਗਦਾ ਕਿ ਆਪਣੇ ਫਾਦਰ ਸਾਹਿਬ ਦੇ ਸੁਪਨੇ, ਤੁਹਾਡੇ ਸੁਪਨੇ, ਸਕੂਨ, ਰਾਤ ਨੂੰ ਸੌਣ ਵੇਲੇ ਸਕੂਨ ਆ ਜਾਂਦਾ ਕਿ ਹਾਂ ਠੀਕ ਹੈ, ਬੱਚੇ ਇੰਨੇ ਪੜ੍ਹ ਲਿਖ ਗਏ, ਡਾਕਟਰ ਬਣ ਗਏ, ਸਾਇੰਟਿਸਟ ਬਣ ਗਏ, ਹਨਾ? ਕਦੇ ਸੋਚਿਆ, ਕਦੇ ਆਉਂਦਾ ਰਾਤ ਨੂੰ ਕਿ ਹਾਂ ਵੀ ਠੀਕ ਹੈ, ਹੁਣ ਸਕੂਨ ਹੈ ਜਾਂ ਲਾਈਫ?
ਦੇਖੋ ਸਰ, ਜਦੋਂ ਵੀ ਅਸੀਂ ਸੋਸ਼ਲ ਸਿਸਟਮ 'ਚ ਕਿਤੇ ਵੀ ਜਾਂਦੇ ਨੇ ਤੇ ਹੁਣ ਇੰਨੇ ਬੱਚਿਆਂ ਨੂੰ ਯਾਦ ਰੱਖਣਾ ਵੀ ਬੜਾ ਮੁਸ਼ਕਲ ਹੁੰਦਾ। ਜਦੋਂ ਆ ਕੇ ਵਿਸ਼
ਪਰ ਤੁਸੀਂ ਦੱਸਿਆ ਕਿ ਪਹਿਲਾਂ ਸਟੂਡੈਂਟ
ਹਾਂ, ਜਦੋਂ ਬੱਚੇ ਆ ਕੇ ਵਿਸ਼ ਕਰਦੇ ਨੇ, ਅੱਜ ਪਰਸਨੈਲਿਟੀ ਉਦੋਂ ਬੱਚਾ ਪਲੱਸ 2 ਚ ਹੁੰਦਾ ਹੋਰ ਹੁੰਦਾ, ਹੁਣ ਬੱਚੇ ਬੜੇ ਹੋ ਗਏ ਤੇ ਕਾਫੀ ਪਰਸਨੈਲਿਟੀ ਚੇਂਜ ਹੁੰਦੀ ਹੈ, ਤੇ ਇਹ ਵਿਸ਼ ਕਰਦੇ ਨੇ, ਉਦੋਂ ਬੜੀ ਸੈਟੀਸਫੈਕਸ਼ਨ ਮਿਲਦੀ ਹੈ ਕਿ ਸਾਡਾ ਜਿਹੜਾ ਪ੍ਰੋਡਕਟ, ਜਿਹੜੇ ਸਾਡੇ ਬੱਚੇ ਪਾਸ ਆਊਟ ਹੋ ਕੇ ਗਏ ਨੇ, ਉਹ ਹਰ ਬੱਚਾ ਤਕਰੀਬਨ 99% ਹਰ ਆਪਣੇ ਕਿਸੇ ਨਾ ਕਿਸੇ ਫੀਲਡ ਵਿੱਚ ਸਕਸੈਸ ਰੇਸ਼ੋ। ਸਭ ਤੋਂ ਵੱਡੀ ਕਮਾਈ ਇਸ ਸੰਸਥਾ ਦੀ ਇਹੀ ਹੈ।
ਲਾਸਟ ਵਿੱਚ
ਇਹਦੇ ਤੇ ਮਹਾਰਾਜ ਭੂਰੇ ਵਾਲਿਆਂ ਦਾ ਔਰ ਮਹਾਰਾਜ ਗਊਆਂ ਵਾਲਿਆਂ ਨੇ ਇਸ ਸੰਸਥਾ ਸਟਾਰਟ ਕਰਾਈ ਸੀ। ਮੇਰੇ ਕੋਲ ਮਹਾਰਾਜ ਆਚਾਰੀਆ ਜੀ ਹੈਗੇ ਨੇ, ਉਹਨਾਂ ਦਾ ਆਸ਼ੀਰਵਾਦ ਦੇ ਨਾਲ ਮੈਨੂੰ ਇਹ ਫਖਰ ਵੀ ਹੈ, ਮਹਿਸੂਸ ਕਰਦਾ ਮੈਂ ਕਿ ਮੇਰਾ ਕੋਈ ਵੀ ਸਟੂਡੈਂਟ, ਕੋਈ ਇਸ ਤਰ੍ਹਾਂ ਦਾ ਸਟੂਡੈਂਟ ਨਹੀਂ ਹੋਊਗਾ ਜਿਹੜਾ ਆਪਣੀ ਪਲੇਸਮੈਂਟ ਨਾ ਕੀਤੀ ਹੋਵੇ, ਲਾਈਫ ਸਕਸੈਸ ਨਾ ਹੋਵੇ। ਅੱਜ ਤੱਕ ਜਿਹੜਾ ਤੱਕ ਮੈਨੂੰ ਮਿਲਦੇ ਨੇ ਬੱਚੇ।
ਪੇਰੈਂਟਸ ਲਈ ਕੀ ਸੰਦੇਸ਼ ਹੈ ਲਾਸਟ? ਜੇ ਤੁਸੀਂ ਗੱਲ ਕੀਤੀ ਕਿ ਆਪਾਂ ਨੰਬਰ ਦੇਖਦੇ ਹਾਂ ਕਿ ਸਾਡੇ 92 ਆ ਗਏ, 95 ਆ, ਉਹਨਾਂ ਲਈ ਲਾਸਟ ਸੰਦੇਸ਼ ਕੀ ਹੈ ਕਿ ਕੋਈ ਸਕੂਲ 25 ਸਾਲ ਦਾ ਹੋ ਗਿਆ
ਜੀ,
ਲੱਗਦਾ ਕਿ ਜਿਹੜੇ ਬੱਚੇ ਘੱਟ ਨੰਬਰ ਲੈਂਦੇ ਉੱਦਾਂ ਇੰਟੈਲੀਜੈਂਟ ਹੁੰਦੇ ਆ, ਲਾਸਟ ਵਿੱਚ ਮਾਤਾ ਪਿਤਾ
ਸਟਾਫ ਦੇ ਸਿਰ ਤੇ ਚੱਲਦਾ। ਅਸੀਂ ਤਾਂ ਕੋਈ ਇਨਫਰਾਸਟ੍ਰਕਚਰ ਬਣਾ ਕੇ ਦੇ ਸਕਦੇ ਹਾਂ। ਬੇਸਿਕਲੀ ਕਲਾਸਰੂਮ ਟੀਚਿੰਗ, ਬੱਚੇ ਦਾ ਕੇਅਰ ਕਰਨੀ, ਉਹਦੀ ਸਟੱਡੀ ਵਾਸਤੇ ਲੁੱਕ ਆਫਟਰ ਕਰਨੀ, ਐਗਜ਼ਾਮ ਲੈਣੇ, ਉਹ ਸਾਰਾ ਸਟਾਫ ਤੇ ਕੰਮ। ਸਟਾਫ ਬੜਾ ਮਿਹਨਤੀ ਹੈ ਔਰ ਅੱਛੀ ਹਾਰਡ ਵਰਕਿੰਗ ਕਰ ਰਹੇ ਹੈ। ਉਹ ਤਾਂ ਸੋਸਾਇਟੀ 'ਚ ਹੀ ਪਤਾ ਲੱਗ ਜਾਂਦਾ ਉਹਨਾਂ ਤੁਹਾਨੂੰ ਕਿ ਉਹਦੇ ਰਿਜ਼ਲਟ, ਜਦੋਂ ਸਾਡੇ ਰਿਜ਼ਲਟ ਆਉਂਦੇ ਆ, ਉਹ ਸਾਰੀ ਮਿਹਨਤ ਸਟਾਫ ਦੀ ਹੁੰਦੀ।
ਇਹ ਕੀ ਸੰਦੇਸ਼ ਹੈ ਕਿ
ਮਾਤਾ ਪਿਤਾ ਲਈ ਇਹੀ ਸੰਦੇਸ਼ ਹੈ ਕਿ ਇੱਕ ਤੇ ਮਾਤਾ ਪਿਤਾ ਨੂੰ ਆਪਣੇ ਬੱਚਿਆਂ ਦੇ ਨਾਲ ਟਾਈਮ ਸਪੈਂਡ ਕਰਨਾ ਚਾਹੀਦਾ, ਜਿਹੜਾ ਕਿ ਸੋਸਾਇਟੀ 'ਚ ਬੱਚੇ ਨੂੰ ਟਾਈਮ ਨਹੀਂ ਦੇ ਰਹੇ। ਬੇਸਿਕਲੀ ਜਿਹੜੀ ਮਦਰ ਵੀ ਹੈਗੀ ਹੈ, ਉਹ ਆਪਣਾ ਜੇ ਨਰਸਰੀ, LKG, UKG 'ਚ ਬੱਚਾ ਹੈ ਉਹਨੂੰ ਵੀ ਟਿਊਸ਼ਨ ਤੇ ਭੇਜ ਦਿੰਦੇ ਆ। ਸਿਰਫ ਉਹਦੇ ਕੋਲ ਆਪਣੇ ਬੱਚੇ ਵਾਸਤੇ ਟਾਈਮ ਨਹੀਂ ਹੁੰਦਾ। ਮੈਂ ਤਾਂ ਸੈਕੰਡ, ਪੇਰੈਂਟਸ ਨੂੰ ਕੈਰੀਅਰ ਕਾਉਂਸਲਿੰਗ ਅਸੀਂ ਕਰਾਉਂਦੇ ਨੇ, ਵਿਦ ਪੇਰੈਂਟਸ ਕਰਾਉਂਦੇ ਨੇ ਅਸੀਂ ਬੱਚਿਆਂ ਨੂੰ, 10th ਤੋਂ ਬਾਅਦ ਕੀ ਕਰਨਾ, ਪਲੱਸ 2 ਤੋਂ ਬਾਅਦ ਕੀ ਕਰਨਾ, ਤੁਹਾਡਾ ਫਿਊਚਰ ਪਲਾਨ ਕੀ ਹੈ। ਉਹਦੇ ਨਾਲ ਪੇਰੈਂਟਸ ਨੂੰ ਵੀ ਅਵੇਅਰਨੈਸ ਦਿੰਦੇ ਨੇ ਕਿ ਤੁਸੀਂ ਇਸ ਤਰ੍ਹਾਂ ਇਹਨਾਂ ਫੀਲਡ 'ਚ ਬੱਚੇ ਦਾ ਬਹੁਤ ਜ਼ਿਆਦਾ ਰੁਝਾਨ ਹੈ, ਸੋ ਇਸ ਕਰਕੇ ਇਹਨਾਂ ਨੂੰ ਉਸ ਫੀਲਡ ਦੇ ਵਿੱਚ ਪਾਓ। ਪੇਰੈਂਟਸ ਲਈ ਮੈਂ ਕਹਿੰਦਾ ਕਿ ਬੱਚਿਆਂ ਵਾਸਤੇ ਇੱਕ ਤਾਂ ਟਾਈਮ ਸਪੈਂਡ ਕਰਨਾ ਚਾਹੀਦਾ। ਸੈਕੰਡ, ਬੱਚੇ ਦੀ ਘਰ ਜਾ ਕੇ ਉਹਦੇ ਲਈ ਪਰਵਰਿਸ਼, ਉਹਨੂੰ ਸੰਸਕਾਰ, ਉਹਨੂੰ ਜਿਹੜੀਆਂ ਪੁਰਾਣੀਆਂ ਆਪਣੇ ਜਿਹੜੇ ਸੰਸਕਾਰ ਹੈਗੇ ਨੇ, ਪੁਰਾਣੇ ਵਿਰਸੇ ਨਾਲ ਜ਼ਰੂਰ ਜੋੜਨਾ ਚਾਹੀਦਾ। ਵੈਸਟਰਨ ਕਲਚਰ 'ਚ ਜਿਹੜਾ ਅਸੀਂ ਜਾ ਰਹੇ ਨੇ, ਇਹ ਬੱਚਿਆਂ ਲਈ ਬਹੁਤ ਹਾਨੀਕਾਰਕ ਹੋਊ।
ਲਾਸਟ ਮੈਂ ਸਕੂਲ ਦੇ ਸਟਾਫ ਦੀ ਗੱਲ ਮੈਂ ਸੌਰੀ ਭੁੱਲ ਗਿਆ ਸੀਗਾ ਕਿ ਸਕੂਲ ਦਾ ਸਟਾਫ ਕਿਸੇ ਵੀ ਕੰਪਨੀ, ਕਿਸੇ ਵੀ ਫਰਮ ਰੀੜ੍ਹ ਦੀ ਹੱਡੀ ਹੁੰਦੀ ਹੈ। ਤੁਹਾਡੇ ਲਈ ਕੀ ਹੈ ਸਟਾਫ?
ਇਹ ਸਾਰਾ ਕੁਝ ਸਰ ਸਟਾਫ ਦੇ ਸਿਰ ਤੇ ਚੱਲਦਾ। ਅਸੀਂ ਤਾਂ ਕੋਈ ਇਨਫਰਾਸਟ੍ਰਕਚਰ ਬਣਾ ਕੇ ਦੇ ਸਕਦੇ ਹਾਂ। ਬੇਸਿਕਲੀ ਕਲਾਸਰੂਮ ਟੀਚਿੰਗ, ਬੱਚੇ ਦਾ ਕੇਅਰ ਕਰਨੀ, ਉਹਦੀ ਸਟੱਡੀ ਵਾਸਤੇ ਲੁੱਕ ਆਫਟਰ ਕਰਨੀ, ਐਗਜ਼ਾਮ ਲੈਣੇ, ਉਹ ਸਾਰਾ ਸਟਾਫ ਤੇ ਕੰਮ। ਸਟਾਫ ਬੜਾ ਮਿਹਨਤੀ ਹੈ ਔਰ ਅੱਛੀ ਹਾਰਡ ਵਰਕਿੰਗ ਕਰ ਰਹੇ ਹੈ। ਉਹ ਤਾਂ ਸੁਸਾਇਟੀ 'ਚ ਹੀ ਪਤਾ ਲੱਗ ਜਾਂਦਾ ਉਹਨਾਂ ਤੁਹਾਨੂੰ ਕਿ ਉਹਦੇ ਰਿਜ਼ਲਟ, ਜਦੋਂ ਸਾਡੇ ਰਿਜ਼ਲਟ ਆਉਂਦੇ ਆ, ਉਹ ਸਾਰੀ ਮਿਹਨਤ ਸਟਾਫ ਦੀ ਹੁੰਦੀ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਪੰਜਾਬੀ 365 ਦੇਖਦੇ ਆ, ਸਾਰਿਆਂ ਦਾ thank you ਹੈ, ਧੰਨਵਾਦ ਹੈ। ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਅੱਜ ਇਹ ਦਿਲ ਦੀਆਂ ਗੱਲਾਂ ਕਰਨ ਦਾ ਮੌਕਾ ਮਿਲਿਆ ਕਿਉਂਕਿ MR city school ਨੂੰ 25 ਸਾਲ ਹੋ ਗਏ ਆ। 25 ਸਾਲ ਦਾ 7 ਤਰੀਕ ਨੂੰ ਫੰਕਸ਼ਨ ਵੀ ਮਨਾ ਰਹੇ ਆ। ਉਹਨਾਂ ਸਟੂਡੈਂਟ ਨੂੰ ਵੀ ਬੁਲਾਵਾ ਦਿੱਤਾ ਆ ਕਿ ਉਹ ਆਪਣੇ ਮਨ ਦੀਆਂ ਗੱਲਾਂ ਆ ਕੇ ਕਰਨ ਤੁਹਾਡੇ ਨਾਲ ਕਿ ਕਿਵੇਂ ਜ਼ਿੰਦਗੀ ਦੇ ਵਿੱਚ ਪੜ੍ਹ ਕੇ ਗਏ ਥੇ, ਕਿਵੇਂ ਸਟੱਡੀ ਸੀਗੀ, ਉਹ ਸਾਰੇ ਵੀ ਤੁਹਾਨੂੰ ਪੰਜਾਬੀ 365 ਤੇ ਦਿਖਾਵਾਂਗੇ। ਤੇ ਸ਼੍ਰੀ ਰਾਮ ਜੀ ਦਾਸ ਭੁੰਬਲਾ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਸਮਾਂ ਦਿੱਤਾ।
Okay, thank you.
ਤੇ ਲਾਸਟ ਮੈਂ ਗੱਲ ਇਹ ਵੀ ਕਹਿਣਾ ਚਾਹੁੰਦਾ ਕਿ ਸਾਡੀ ਬਹੁਤ ਸਾਰਿਆਂ ਦੀ ਨਜ਼ਰ ਹੁੰਦੀ ਹੈ ਕਿ ਅਸੀਂ ਸਟੱਡੀ, ਇਹਨਾਂ ਨੇ ਇੱਕ ਬਹੁਤ ਵਧੀਆ ਸੰਦੇਸ਼ ਦਿੱਤਾ ਮਾਤਾ ਪਿਤਾ ਲਈ, ਕਿਉਂਕਿ ਹਰ ਵੇਲੇ ਮਾਰਕਸ ਦਾ ਡੰਡਾ, ਅਸੀਂ ਜਿਹੜਾ ਨੰਬਰ ਜ਼ਿਆਦਾ ਲਿਆਉਣ ਦਾ ਡੰਡਾ ਬੱਚਿਆਂ ਦੇ ਸਿਰ ਤੇ ਰੱਖਦੇ, ਉਹ ਗਲਤ ਹੈ ਕਿਤੇ ਨਾ ਕਿਤੇ। ਉਸ ਚੀਜ਼ ਲਈ ਜ਼ਰੂਰ ਇਹਨਾਂ ਦੇ ਵਿਚਾਰਾਂ ਨੂੰ ਸੁਣਿਓ ਤੇ ਸਾਂਝੇ ਕਰਿਓ ਤੇ ਇਸ ਗੱਲ ਤੇ ਵਿਚਾਰ ਜ਼ਰੂਰ ਕਰਿਓ। ਜਿੰਨੇ ਵੀ ਦੇਖਦੇ ਆ ਪੰਜਾਬੀ 365, ਸਾਰਿਆਂ ਦਾ ਧੰਨਵਾਦ, ਸ਼ੁਕਰੀਆ। ਤੇ ਇਹ ਇੰਟਰਵਿਊ ਕਿਵੇਂ ਦੀ ਲੱਗੀ ਤੁਹਾਨੂੰ, ਕਮੈਂਟਸ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ ਜੀ।
Thank you.